ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ। ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਕੋ ਟਰਾਲੇ, ਕੋ ਟਰੈਕਟਰ। 15-7 ਦਾ ਟਰਾਲਾ, 55 ਇੰਚ ਮੱਛੀ ਹੁੱਕ, 10 ਇੰਚੀ ਗਾਡਰਾਂ 'ਚ ਆ, 2.5 ਫੁੱਟਾ ਬੈੱਡ, 2 ਫੁੱਟ ਵਾੜ ਤੇ ਰੇਲ ਦਾ ਹਿੱਸਾ, 8 ਨੜੀ ਹੱਬ, 10 ਇੰਚੀ ਗਾਡਰ। ਵਧੀਆ ਹੈਵੀ ਤੋਂ ਭਾਰਾ ਟਰਾਲਾ ਬਣਿਆ 15-7 ਦਾ ਤੇ 40 ਪੈਸੇ ਟਾਇਰ ਆ, ਬਿਨਾਂ ਕੱਟ ਤੋਂ, ਪੂਰੇ ਸਾਫ਼। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਫਗਵਾੜਾ, ਫਗਵਾੜਾ ਏਰੀਆ ਵੀਰ ਦਾ। ਕਿਸੇ ਕੋਕਾ ਪੀਸ ਟਰਾਲਾ, 10 ਇੰਚੀ ਗਾਡਰ, 10 ਨੜੀ ਹੱਬ ਆ, 8 ਨੜੀ ਹੱਬ ਤੇ 10 ਇੰਚੀ ਗਾਡਰ, ਰੇਲ ਦਾ ਧੁਰਾ ਤੇ 55 ਇੰਚ ਮੱਛੀ ਹੁੱਕ, 2.5 ਫੁੱਟਾ ਬੈੱਡ ਤੇ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ, ਵੱਡਾ ਟੂਲ ਬਾਕਸ, ਕਿੱਥੇ ਗੁੱਲਾ ਪੈਂਦਾ, 4 ਇੰਚੀ ਹੁੱਕ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ 2,65,000 ਰੁਪਈਆ, 2,65,000 ਰੁਪਈਆ ਰੇਟ ਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ, ਹੋਰ ਵੀ ਤੁਹਾਡਾ ਮਾਣ ਤਾਣ ਕਰਨਗੇ। ਏਰੀਆ ਫਗਵਾੜਾ, 15-7 ਦਾ ਟਰਾਲਾ, 2,65,000 ਰੁਪਈਆ ਰੇਟ। ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਹੋ। ਸੋਨਾਲੀਕਾ ਟਰੈਕਟਰ ਆ 750, ਇੰਜਨ ਗੇਅਰ ਲਿਫਟ ਦਾ ਵਧੀਆ, ਡਿਸਕ ਬ੍ਰੇਕਾਂ, ਡਬਲ ਕਲੱਚ, ਪਾਵਰ ਸਟੀਅਰਿੰਗ, ਰੰਗ ਪੇਂਟ ਦਾ ਟਰੈਕਟਰ ਸਾਰਾ ਨੀਟ ਆ ਜੇ, ਬਹੁਤ ਘੱਟ ਟਰੈਕਟਰ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ 1000 ਕੁ ਘੰਟਾ ਹੀ ਟਰੈਕਟਰ ਸਾਰਾ ਚੱਲਿਆ ਵਾ, ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। 90 ਪੈਸੇ ਟਾਇਰ ਪਏ ਟਰੈਕਟਰ ਦੇ। ਆਪਾਂ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ 19, 750 ਦਾ ਸੋਨਾਲੀਕਾ, ਡਬਲ ਕਲੱਚ, ਡਿਸਕ ਬ੍ਰੇਕਾਂ, ਸਾਈਡ ਗੇਅਰ, ਪਾਵਰ ਸਟੀਅਰਿੰਗ ਤੇ ਕੋਕਾ ਪੀਸ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਉਹਨਾਂ ਨੇ, ਤੇ ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰੈਕਟਰ, ਰੰਗ ਪੇਂਟ ਦਾ ਨੀਟ ਹੈ, ਸਾਰੀ ਜਾਣ ਕੋਕਾ ਪੀਸ ਟਰੈਕਟਰ।
3630 ਟਰੈਕਟਰ 2016 ਮਾਡਲ ਆ, ਮੂਹਰਲੇ ਟਾਇਰ ਘੋੜਾ ਬੰਪਰ ਆ, ਨਾ ਘੋੜਾ ਬੰਪਰ ਲੱਗਿਆ ਵਾ ਤੇ ਚੌੜੇ ਟਾਇਰ ਪਾਏ ਵੇ ਆ ਮੂਹਰੇ ਤਿੰਨਾਂ ਲੀਹਾਂ ਵਾਲੇ ਜਾਜੀ, ਤੇ ਮਗਰਲੇ ਟਾਇਰ ਵੀ ਜਮਾਂ ਨਵੇਂ ਆ। ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ ਤੇ 55 ਹਾਰਸ ਪਾਵਰ ਆ ਇਹ ਤੇ 2016 ਮਾਡਲ ਆ ਤੇ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਰੰਗ ਪੇਂਟ ਦਾ ਟਰੈਕਟਰ ਜਮਾਂ ਨੀਰਾ ਆ ਤੇ ਪਾਵਰ ਸਟੀਅਰਿੰਗ ਆ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਚਾਰੇ ਟਾਇਰ ਨਵੇਂ ਆ, ਇੰਜਣ ਗੇਅਰ ਲਿਫਟ ਦਾ ਓਕੇ ਆ। ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ। ਆਹ ਮੀਟਰ ਦੀ ਫੋਟੋ ਆ ਗਈ, ਘਰਿਆਰ ਕੇ ਵੀਡੀਓ ਤੁਸੀਂ ਪੜ੍ਹ ਸਕਦੇ ਕਿੰਨੇ ਘੰਟੇ ਚੱਲਿਆ ਵਾ। ਤੇ ਇਹਦਾ ਰੇਟ ਦੀ ਗੱਲ ਕਰੀਏ ਆਪਾਂ, ਰੇਟ ਇਹਦਾ ਫੋਨ ਤੇ ਕਰ ਸਕਦੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ। 475 ਟਰੈਕਟਰ ਆ, ਪੀਲੇ ਰਿੰਬਾਂ ਵਾਲਾ, ਇੰਜਣ ਗੇਅਰ ਲਿਫਟ ਦਾ ਓਕੇ ਆ, 2001 ਮਾਡਲ ਆ। ਰੰਗ ਪੇਂਟ ਵਧੀਆ ਪਿਆ ਟਰੈਕਟਰ ਦਾ ਤੇ ਕੋਕਾ ਪੀਸ ਟਰੈਕਟਰ ਆ, 70 80 ਪੈਸੇ ਟਾਇਰ ਆ, ਵਧੀਆ ਟਰੈਕਟਰ ਆ। ਇਹ ਰੇਟ ਇਹਦਾ ਵੀ ਨਹੀਂ ਦੱਸਿਆ, ਰੇਟ ਫੋਨ ਤੇ ਕਰ ਸਕਦੇ ਆ। ਪਤਾ ਨਹੀਂ ਕੀ ਗੱਲ ਆ, ਲੋਕੀ ਰੇਟ ਨਹੀਂ ਦੱਸਦੇ, ਕਹਿੰਦੇ ਆ ਰੇਟ ਫੋਨ ਤੇ ਕਰਾਂਗੇ। ਤੇ ਕੋਕਾ ਪੀਸ ਟਰੈਕਟਰ ਆ, 2001 ਮਾਡਲ ਆ, ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ ਤੇ 2001 ਮਾਡਲ ਆ, ਪੀਲੇ ਰਿੰਬਾਂ ਵਾਲਾ 475 ਟਰੈਕਟਰ ਆ ਤੇ ਰੰਗ ਪੰਜਾਬ ਨੰਬਰ, ਡਬਲ ਫੱਟੀ ਡੰਡਾ ਨਾਲ ਵਧੀਆ ਟਰੈਕਟਰ ਆ, ਵਾਹ ਕੇ ਲੈ ਸਕਦੇ, ਕੋਈ 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਤੇ ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। ਸਾਰੀ ਜਾਣਕਾਰੀ ਫੋਨ ਲਾ ਲਓ। ਬਹੁਤ ਬੰਦੇ ਫੋਨ ਕਰਦੇ, ਸੋਨਾਲੀਕਾ ਖੱਟਾ ਭਾਲਦੇ ਜੀ। 2002 ਮਾਡਲ ਆ, 60 ਹਾਰਸ ਪਾਵਰ ਆ ਤੇ ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਮੀਟਰ ਸ਼ੀਟਰ ਸਭ ਕੁਝ ਚੱਲਦੇ ਆ। ਤੇ ਮੂਹਰਲੇ ਟਾਇਰ ਹੈਗੇ ਆ 90 80 ਪੈਸੇ, ਮਗਰਲੇ ਟਾਇਰ ਹੈਗੇ 40 ਪੈਸੇ। ਮਰਗਾੜ ਸ਼ਗਾੜ ਸਭ ਕੁਝ ਨਾਲ ਦੇ ਹੀ ਆ, ਨੀਰਾ ਜੋ ਕਿਤੋਂ ਗਲੇ ਸੜੇ ਨਹੀਂ, ਪੂਰਾ ਸਾਂਭ ਕੇ ਟਰੈਕਟਰ ਰੱਖਿਆ ਵਾ। 60 ਹਾਰਸ ਪਾਵਰ, 2001 ਮਾਡਲ, 2002 ਮਾਡਲ ਤੇ ਪਾਵਰ ਸਟੀਅਰਿੰਗ ਤੋਂ ਬਿਨਾਂ ਇਹ ਸਾਰਾ ਟਰੈਕਟਰ ਨੀਰਾ, ਮੀਟਰ ਸ਼ੀਟਰ ਗੇਜਾਂ ਛੇਜਾਂ ਸਭ ਚੱਲਦੀਆਂ ਇਹਦੀਆਂ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ 1,80,000 ਰੁਪਇਆ ਮੰਗ ਕਰਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਸਿੰਪਲ ਟਰੈਕਟਰ ਆ, ਸਾਰਾ ਨੀਰਾ ਆ, ਕਿਵੇਂ ਕੰਪਨੀ ਚੋਂ ਆਇਆ ਉਵੇਂ ਹੀ ਟਰੈਕਟਰ ਆ।
ਇੰਜਨ ਗੇਅਰ ਲਿਫਟ ਦਾ ਓਕੇ ਆ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਤੇ ਰੇਟ ਹੈਗਾ 1,80,000। ਸਾਰੀ ਜਾਣਕਾਰੀ। ਅਰਜਨ ਟਰੈਕਟਰ ਆ, 2010 ਮਾਡਲ ਆ, ਏਰੀਆ ਫਿਰੋਜ਼ਪੁਰ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਮੁੱਦਕੀ, ਉੱਥੇ ਖੜਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਡੈਕ ਸ਼ੈਕ ਲੱਗਿਆ ਛਤਰੀ ਤੇ, ਤੇ ਸੀਸੇ ਸੀਸੇ ਲੱਗੇ ਆ, ਬਾਰ ਲਾਈਟ ਲੱਗੀ ਵੀ ਆ। ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। ਚਾਰੇ ਟਾਇਰ 80 ਤੋਂ 90 ਪੈਸੇ ਆ ਤੇ ਕੋਕਾ ਵੀ ਟਰੈਕਟਰ ਆ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਨਵੇਂ ਟਾਇਰ ਆ ਚਾਰੇ। ਤੇ ਰੇਟ ਤੇ ਆ ਕੋਕਾ ਵੀ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ 2400 ਘੰਟਾ ਟਰੈਕਟਰ ਚੱਲਿਆ ਵਾ, 2010 ਮਾਡਲ ਆ, ਇੰਜਨ ਗੇਅਰ ਲਿਫਟ ਤੋਂ ਓਕੇ ਆ। ਸੀਸੇ ਵਾਂਗੂ ਰੰਗ ਚਲਕਦਾ, ਕੋਈ ਰੰਗ ਪੇਂਟ ਸ਼ੇਂਟ ਸਭ ਕੁਛ ਨਾਲ ਦਾ ਤੇ ਪੂਰਾ ਸਾਂਭ ਕੇ ਟਰੈਕਟਰ ਰੱਖਿਆ। ਸਿਰਫ 5-7 ਕਿੱਲੇ ਦੀ ਵਾਹੀ ਦੀ, ਉਹਦੇ ਤੇ ਚੱਲਿਆ ਵਾ ਟਰੈਕਟਰ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 3,95,000 ਰੁਪਈਆ ਰੇਟ ਆ, 3,95,000 ਰੁਪਈਆ ਰੇਟ ਆ। Video like, share, comment, channel follow ਕਰੋ। ਸ਼ੇਅਰ।